ਐਂਟੀ ਪਲਿਊਸ਼ਨ ਔਰਗਨਾਈਜੇਸ਼ਨ ਵੱਲੋਂ ਪੰਛੀਆਂ ਨੂੰ ਗਰਮੀ ਤੋਂ ਬਚਾਉਣ ਦੇ ਮਕਸਦ ਨਾਲ ਲੋਕਾਂ ਨੂੰ ਜਾਗਰੂਕ ਕਰਨ ਲਈ ਕਸੌਰੇ ਵੰਡੇ ਗਏ। ਇਸ ਮੌਕੇ ਸੰਸਥਾ ਦੇ ਪ੍ਰਧਾਨ ਐਡਵੋਕੇਟ ਆਦੇਸ਼ ਅਗਨੀਹੋਤਰੀ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਪੰਛੀਆਂ ਦੇ ਲਈ ਆਪਣੇ ਘਰਾਂ ਅਤੇ ਦੁਕਾਨਾਂ ਦੀਆਂ ਛੱਤਾਂ ਉੱਪਰ ਕਸੌਰੇ ਜ਼ਰੂਰ ਲਗਾਉਣੇ ਚਾਹੀਦੇ ਹਨ। ਸੰਸਥਾ ਦੇ ਮੈਂਬਰ ਵੀ ਇਸ ਮੌਕੇ ਮੌਜੂਦ ਸਨ।
ਗਰਮੀ ਅਪ੍ਰੈਲ ਦੇ ਮਹੀਨੇ ਵਿੱਚ ਹੀ ਵੱਧ ਗਈ ਹੈ, ਟੈਂਪਰੇਚਰ ਬਹੁਤ ਜ਼ਿਆਦਾ ਵੱਧ ਰਿਹਾ ਵਾ, ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਵਧਣ ਦੀ ਆਸ ਆ। ਅਤੇ ਅਸੀਂ ਲੋਕ ਜੋ ਹਿਊਮਨ ਬੀਇੰਗ ਹਨ, ਆਪਣੀ ਸਹੂਲਤਾਂ ਵਾਸਤੇ ਅਸੀਂ ਤਾਂ ਪੱਖੇ, ਕੂਲਰ ਅਤੇ ਏ ਸੀ ਲਾ ਕੇ ਬਹਿ ਜਾਂਦੇ ਹਾਂ, ਠੰਡਾ ਪਾਣੀ ਪੀਣ ਲੱਗ ਪੈਂਦੇ ਹਾਂ, ਲੇਕਿਨ ਜੋ ਬੇਜ਼ਬਾਨ ਜੋ ਜਾਨਵਰ ਹਨ, ਪਰਿੰਦੇ ਹਨ, ਕਾਂ, ਚਿੜੀਆਂ, ਤੋਤੇ, ਇਹਨਾਂ ਦਾ ਕੀ ਪ੍ਰਬੰਧ ਹੈ? ਸੋ ਸਾਰਿਆਂ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਕਛੋਰੇ ਵੰਡ ਕੇ ਅੱਜ ਕਿ ਇਹਨਾਂ ਸਾਰਿਆਂ ਨੂੰ ਛੱਤ ਦੇ ਉੱਪਰ ਰੱਖਿਆ ਜਾਵੇ ਅਤੇ ਪਾਣੀ ਦਿੱਤਾ ਜਾਵੇ ਔਰ ਛੋਟਾ ਮੋਟਾ ਜੋ ਘਰ ਦਾ ਸਮਾਨ ਜੋ ਖਾਣ ਪੀਣ ਦਾ ਹੁੰਦਾ ਹੈ, ਸਤਰਾਜਾ ਕਹਿ ਸਕਦੇ ਹਾਂ, ਜਾਂ ਜੋ ਜਾਨਵਰ ਖਾਂਦੇ ਹਨ, ਆਪਣੀ ਬਚੀ ਚੀਜ਼ ਜਿਹੜੀ ਆ ਉਹ ਉਹਨਾਂ ਨੂੰ ਖਵਾਈ ਜਾਵੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਵੱਧ ਜਾਏ ਅਤੇ ਜੋ ਗਰਮੀ ਦੀ ਉਹ ਲਪੇਟ 'ਚ ਨਾ ਆਉਣ ਅਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਉਹ ਬਚ ਸਕੇ।
ਪੰਛੀਆਂ ਨੂੰ ਗਰਮੀ ਤੋਂ ਬਚਾਉਣ ਲਈ ਅੱਜ ਐਂਟੀ ਪਲਿਊਸ਼ਨ ਔਰਗਨਾਈਜੇਸ਼ਨ ਦੇ ਪ੍ਰਧਾਨ ਐਡਵੋਕੇਟ ਆਦੇਸ਼ ਅਗਨੀਹੋਤਰੀ ਵੱਲੋਂ ਕਸੋਰੇ ਵੰਡ ਕੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਪੰਛੀਆਂ ਲਈ ਦਾਣੇ ਅਤੇ ਪਾਣੀ ਦਾ ਪ੍ਰਬੰਧ ਆਪਣੇ ਘਰਾਂ ਅਤੇ ਦੁਕਾਨਾਂ ਦੀਆਂ ਛੱਤਾਂ ਉੱਤੇ ਜ਼ਰੂਰ ਕਰਨ, ਤਾਂ ਜੋ ਇਹਨਾਂ ਨੂੰ ਵੀ ਗਰਮੀ ਤੋਂ ਰਾਹਤ ਮਿਲ ਸਕੇ। Fastway ਲਈ ਤਰਨਤਾਰਨ ਤੋਂ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।